ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਾਲ ਪੂੜੇ ਬਣਾਵਾਂਗੇ। ਖੰਡ ਹੈ, ਸਾਬਤੀ ਹੈ ਤੇ ਆਪਾਂ ਇਹਨੂੰ ਭਾਂਡੇ 'ਚ ਪਾ ਲਾਂਗੇ ਤੇ ਆਟਾ ਆਪਾਂ ਛਾਣ ਕੇ ਰੱਖ ਲਿਆ ਕੌਲੀ ਤੇ ਆਪਾਂ ਇਹਦੇ 'ਚ ਪਾਣੀ ਪਾਵਾਂਗੇ, ਖੰਡ ਨੂੰ ਖੋਰਾਂਗੇ। ਪੁਰਾਣੇ ਬੁੜੀਆਂ ਇਸ ਤਰ੍ਹਾਂ ਬਣਾਉਂਦੀਆਂ ਹੁੰਦੀਆਂ ਸੀਗੀਆਂ। ਖੰਡ ਨੂੰ ਚੰਗੀ ਤਰ੍ਹਾਂ ਖੋਰ ਲਾਂਗੇ ਆਪਾਂ। ਲਓ, ਆਪਣੀ ਖੰਡ ਖੁਰ ਗਈ ਹੈ ਤੇ ਹੁਣ ਆਪਾਂ 2 ਚਮਚੇ ਦੇਸੀ ਘਿਓ ਦੇ ਪਾਵਾਂਗੇ। ਮਾੜੀ ਮੋਟੀ ਜਿਹੀ ਰਹਿ ਗਈ, ਇਹ ਵੀ ਖੁਰ ਜੂਗੀ। ਹੁਣ ਆਪਾਂ ਆਟਾ ਪਾਵਾਂਗੇ। ਪਾਣੀ ਦੀ ਹੋਰ ਲੋੜ ਹੋਈ ਤਾਂ ਆਪਾਂ ਹੋਰ ਪਾਵਾਂਗੇ, ਪਾਣੀ ਆਪਾਂ ਹੋਰ ਪਾਵਾਂਗੇ। ਆਪਾਂ ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਖੋਰ ਲਾਂਗੇ, ਗੰਢਾਂ ਮਾਰ ਮਾਰ ਜਾਣਗੀਆਂ।
ਹਲੇ ਬਾਹਲਾ ਗਾੜ੍ਹਾ ਹੈ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਬਸ ਆਪਾਂ ਇੰਨਾ ਕੁ ਗਾੜ੍ਹਾ ਰੱਖਾਂਗੇ, ਨਾ ਬਾਹਲਾ ਪਤਲਾ ਤੇ ਨਾ ਬਾਹਲਾ ਗਾੜ੍ਹਾ ਹੈ। ਲਓ, ਆਪਣਾ ਚੰਗੀ ਤਰ੍ਹਾਂ ਆਟਾ ਮਿਲ ਗਿਆ ਸਾਰਾ ਕੁਛ, ਖੰਡ ਖੁੰਡ ਵੀ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਤਵਾ ਧਰਾਂਗੇ। ਮੈਂ ਮਾਲ ਪੂੜੇ ਕਹਿ ਬੈਠੀ ਤੇ ਪੂੜੇ ਬਣਾਉਣੇ ਸੀ ਆਪਾਂ ਤਵੇ ਵਾਲੇ, ਤੇ ਮੈਂ ਮਾਲ ਪੂੜੇ ਭੁੱਲ ਗਈ ਸੀ, ਮਾਲ ਪੂੜੇ ਕਹਿ ਬੈਠੀ ਮੈਂ। ਜੋ ਤਵਾ ਗਰਮ ਹੋ ਗਿਆ ਤੇ ਫਿਰ ਆਪਾਂ ਪੂੜਾ ਪਾ ਦਿਆਂਗੇ ਉੱਤੇ। ਤਵੇ ਤੇ ਘਿਓ ਪਾ ਦਿਆਂ, ਰਿਫਾਇੰਡ ਪਾ ਦਿਆਂਗੇ ਆਪਾਂ। ਲਓ, ਆਪਣਾ ਤਵਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਆਪਾਂ ਉੱਤੇ ਪੂੜਾ ਪਾਵਾਂਗੇ।
ਜਦੋਂ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਰਲ ਗਿਆ, ਫਿਰ ਆਪਾਂ ਲਾਹ ਲਾਂਗੇ। ਮਾੜਾ ਮਾੜਾ ਆਪਾਂ ਇੱਧਰ ਵੀ ਘਿਓ ਲਾਵਾਂਗੇ। ਲਓ, ਆਪਣਾ ਪੂੜਾ ਬਣ ਗਿਆ ਤੇ ਹੁਣ ਆਪਾਂ ਲਾਵਾਂਗੇ ਤੇ ਐਂ ਕਰਕੇ ਆਪਾਂ ਸਾਰੇ ਬਣਾ ਲਾਂਗੇ।
ਪੂੜੇ ਬਣ ਗਏ ਸਾਰੇ। ਪੂੜੇ ਬਹੁਤ ਵਧੀਆ ਬਣੇ ਐ। ਕਿੱਡੇ ਵਧੀਆ ਬਣੇ ਆ ਪੋਲੇ ਪੋਲੇ ਪੂੜੇ, ਬਹੁਤ ਵਧੀਆ। ਦੇਖੋ ਕਿੱਡੇ ਵਧੀਆ ਬਣੇ ਹੈਗੇ। ਗਰਮ ਹੈ ਥੋੜ੍ਹਾ ਜਿਹਾ, ਤੁਹਾਨੂੰ ਖਾ ਕੇ ਵੀ ਦਿਖਾਈਏ। ਠੰਡਾ ਹੋ ਲੈਣ ਦਿਓ, ਗਰਮ ਹੈ ਬਾਹਲਾ ਹਜੇ। ਆਪਣਾ ਪੂੜਾ ਠਰ ਗਿਆ ਤੇ ਖਾ ਕੇ ਦਿਖਾਵਾਂਗੇ ਤੁਹਾਨੂੰ। ਬਹੁਤ ਸਵਾਦ ਬਣੇ, ਬਹੁਤ ਵਧੀਆ ਬਣੇ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਕਰਿਆ ਕਰੋ, ਨਾਲੇ ਸ਼ੇਅਰ ਕਰਿਆ ਕਰੋ।